Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਬਹੁਤ ਮੰਦਭਾਗੀ ਖਬਰ ਹੈ ਔਰ ਇਹ ਖਬਰ ਸ਼ਰਮਸਾਰ ਕਰਨ ਵਾਲੀ ਵੀ ਹੈ ਉਸ ਕੁੜੀ ਦੇ ਲਈ, ਕਿਉਂਕਿ ਜਿਸਨੇ 8 ਸਾਲਾਂ ਦੇ ਵਿੱਚ 14 ਵਾਰ ielts ਕੀਤੀ ਹੋਵੇ ਔਰ ਮੁੰਡੇ ਨੇ ਬੜੀ ਤਨਦੇਹੀ ਦੇ ਨਾਲ ਤਕਰੀਬਨ 50 ਲੱਖ ਰੁਪਏ ਲਾ ਕੇ ਕੁੜੀ ਨੂੰ ਬਾਹਰ ਭੇਜਿਆ, ਪਰ uk ਜਾ ਕੇ ਮੁੱਕਰ ਗਈ। 4 ਵਾਰ ਉਸ ਦੀਆਂ ਰਿਫਿਊਜ਼ਲਾਂ ਆਈਆਂ ਸੀ, 4 ਵਾਰ ਰਿਫਿਊਜ਼ਲ ਆਈ, ਪਰ ਉਸ ਦੇ ਬਾਵਜੂਦ ਵੀ ਮੁੰਡੇ ਨੇ ਸਾਥ ਨਹੀਂ ਛੱਡਿਆ। ਪਰ ਕੁੜੀ ਇੰਗਲੈਂਡ ਜਾਣ ਸਾਰ ਆਪਣੇ ਰੰਗ ਬਦਲ ਗਈ, ਆਪਣੇ ਰੰਗ ਦਿਖਾਏ ਉਸਨੇ। ਤਾਂ ਬਠਿੰਡਾ ਦੇ ਸੰਦੋਹਾ ਤੋਂ ਇੱਕ ਖਬਰ ਹੈ। ਬਠਿੰਡਾ ਦੇ ਸੰਦੋਹਾ ਦਾ ਇੱਕ ਨੌਜਵਾਨ ਜਿਸ ਦਾ ਵਿਆਹ ਹੁੰਦਾ ਕੁੜੀ ਦੇ ਨਾਲ, ਔਰ ਉਹ ਕੁੜੀ ਨੂੰ ਚਾਅ ਸੀਗਾ ਕਿ ਉਹ ਜਾਊਗੀ ਵਿਦੇਸ਼, ਪੂਰਾ ਪਰਿਵਾਰ ਵਿਦੇਸ਼ ਜਾਊਗਾ, ਫਿਰ ਉਹਨਾਂ ਦੇ ਘਰ ਦੀ ਗਰੀਬੀ ਚੁੱਕੀ ਜਾਊਗੀ। ਪਰ ਇਹ ਨਹੀਂ ਪਤਾ ਸੀ ਕਿ ਕੱਲਾ ਕੱਲਾ ਮੁੰਡਾ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਜਾਊਗਾ। ਮੁੰਡੇ ਦੇ ਨਾਲ ਭਾਣਾ ਵਾਪਰ ਗਿਆ। ਹਾਲਾਂਕਿ ਪਰਿਵਾਰ ਕਹਿ ਰਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਮੁੰਡੇ ਦਾ ਕਤਲ ਹੋਇਆ। ਤਾਂ ਬਠਿੰਡਾ ਦੇ ਸੰਦੋਹਾ ਦਾ ਨੌਜਵਾਨ ਜਿਹੜਾ ਆਪਣੀ ਘਰਵਾਲੀ ਤੋਂ ਬਾਅਦ ਫਿਰ ਉਹ ਇੰਗਲੈਂਡ ਗਿਆ ਸੀਗਾ, ਪਰ ਜਦੋਂ ਉੱਥੇ ਜਾ ਕੇ ਆਪਣੀ ਘਰਵਾਲੀ ਦੇ ਰੰਗ ਢੰਗ ਦੇਖਦਾ, ਇਹ ਦੱਸਿਆ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਕੁੜੀ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿਣ ਲੱਗ ਪਈ ਸੀਗੀ ਔਰ ਜਦੋਂ ਕਿਸੇ ਹੋਰ ਦੇ ਨਾਲ ਰੂਮ ਉਸਨੇ ਸ਼ੇਅਰ ਕੀਤਾ ਹੋਇਆ ਸੀਗਾ, ਔਰ ਉਸ ਤੋਂ ਬਾਅਦ ਫਿਰ ਮੁੰਡੇ ਦੇ ਤਾਂ ਫਿਊਜ਼ ਉੱਡ ਜਾਂਦੇ ਆ ਵਿਚਾਰੇ ਦੇ, ਕਿਉਂਕਿ ਉਸ ਤੋਂ ਬਾਅਦ ਮੁੰਡੇ ਦੀ ਮਾਂ ਨੂੰ ਵੀ ਕੈਂਸਰ ਡਿਟੈਕਟ ਹੋ ਗਿਆ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਇੱਕ ਤਾਂ 8 ਸਾਲਾਂ ਦੇ ਵਿੱਚ ਤਕਰੀਬਨ 14 ਵਾਰ ਕੁੜੀ ਨੂੰ ielts ਕਰਾਈ ਹੋਵੇ ਔਰ ਤੁਸੀਂ ਦੇਖੋ ਕਿੰਨਾ ਖਰਚਾ ਲਾ ਕੇ 4 ਵਾਰ ਕੈਨੇਡਾ ਦੀਆਂ ਰਿਫਿਊਜ਼ਲਸ ਆਈਆਂ, ਪਰ ਫਿਰ ਮਨ ਬਣਾਇਆ ਕਿ ਇੰਗਲੈਂਡ ਜਾਵਾਂਗੇ, ਤਾਂ ਇੰਗਲੈਂਡ ਗਏ ਉਹ, UK ਪਹੁੰਚ ਜਾਂਦੀ ਹੈ ਕੁੜੀ, ਪਰ ਕੁੜੀ ਰੰਗ ਦਿਖਾ ਜਾਂਦੀ ਹੈ, ਕੁੜੀ ਰੰਗ ਬਦਲ ਜਾਂਦੀ ਹੈ ਔਰ ਉੱਥੇ ਜਾ ਕੇ ਫਿਰ ਉਹ ਕਹਿੰਦੀ ਹੈ ਕਿ ਨਹੀਂ, ਇੱਥੇ ਰਹਿਣਾ ਤਾਂ ਐਂ ਹੀ ਰਹਿਣਾ ਪੈਂਦਾ, ਇੱਥੇ ਤਾਂ ਕੋਈ ਗੱਲ ਨਹੀਂ। ਪਰ ਮੁੰਡਾ ਕਹਿੰਦਾ ਕਿ ਇਹ ਹਾਲਾਤ, ਇਹ ਹਰਕਤਾਂ ਠੀਕ ਨਹੀਂ। ਉਹ ਆਪਣੇ ਘਰ ਵੀ ਦੱਸਦਾ ਕਿ ਇਹ ਹਾਲਾਤ, ਫਿਰ ਸਹੁਰੇ ਪਰਿਵਾਰ 'ਚ ਵੀ ਦੱਸਦਾ ਕਿ ਹਾਲਾਤ ਚੰਗੇ ਨਹੀਂਗੇ, ਕੁੜੀ ਨੂੰ ਸਮਝਾਓ, ਇਹ ਤਾਂ ਇਹੋ ਜਿਹੇ ਲੱਛਣ ਕਰਨ ਲੱਗ ਪਈ ਆ ਇੰਗਲੈਂਡ ਆ ਕੇ। ਉਸ ਤੋਂ ਬਾਅਦ ਫਿਰ ਕੋਈ ਹਾਲਾਤ ਸੁਧਰਦੇ ਹੋਏ ਨਜ਼ਰ ਨਹੀਂ ਆਉਂਦੇ, ਤਾਂ ਇਸ ਨੌਜਵਾਨ ਦੇ ਨਾਲ ਭਾਣਾ ਵਾਪਰ ਜਾਂਦਾ। ਕਿ ਨੌਜਵਾਨ ਸੁਸਾਈਡ ਕਰ ਗਿਆ ਜਾਂ ਕਤਲ ਹੋਇਆ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਜ਼ਮੀਨ ਵੇਚ ਕੇ ਇਸ ਮੁੰਡੇ ਨੇ, ਇਸ ਪਰਿਵਾਰ ਨੇ ਵਿਚਾਰੇ ਨੇ ਭੇਜਿਆ ਸੀ। ਘਰ ਦੇ ਹਾਲਾਤ ਤਾਂ ਤੁਹਾਨੂੰ ਇਸ ਪੂਰੀ ਵੀਡੀਓ 'ਚ ਨਜ਼ਰ ਆ ਹੀ ਰਹੇ ਆ। ਪਿੱਛੇ ਜਿੱਥੇ ਲਸਣ ਲੱਗਿਆ ਹੋਇਆ, ਪਿੱਛੇ ਧਨੀਆ ਉੱਗਿਆ ਹੋਇਆ ਨਜ਼ਰ ਆ ਰਿਹਾ ਜਿੱਥੇ ਤੁਹਾਨੂੰ, ਔਰ ਉਸ ਦੇ ਪਿੱਛੇ ਇੱਕ ਕਮਰਾ ਵੀ ਹੈ, ਇੱਕ ਦੋ ਕਮਰਿਆਂ ਵਾਲਾ ਘਰ ਆ। ਔਰ ਘਰ ਦੇ ਹਾਲਾਤ ਵੀ ਦੇਖ ਕੇ ਤੁਸੀਂ ਸਮਝ ਸਕਦੇ ਹੋ ਕਿ ਘਰ ਦੇ ਹਾਲਾਤ ਕਿੰਨੇ ਮਾੜੇ ਆ। ਕਿੰਨੀ ਗਰੀਬੀ ਦੇ ਬਾਵਜੂਦ ਵੀ ਪਰਿਵਾਰ ਨੇ ਤਕਰੀਬਨ 48 ਤੋਂ 50 ਲੱਖ ਰੁਪਇਆ ਲਾ ਦਿੱਤਾ ਉਸ ਕੁੜੀ ਦੇ ਉੱਪਰ, ਪਰ ਉਸ ਕੁੜੀ ਨੇ ਕੀ ਕੀਤਾ ਇਹ ਤੁਸੀਂ ਦੇਖ ਹੀ ਲਓ। ਪੂਰਾ ਪਰਿਵਾਰ ਰੋ ਰਿਹਾ ਭੁੱਬਾਂ ਮਾਰ-ਮਾਰ ਕੇ, ਔਰ ਉਸ ਤੋਂ ਬਾਅਦ ਹੁਣ ਮਾਂ ਵਿਚਾਰੀ ਨੂੰ ਕੈਂਸਰ ਡਿਟੈਕਟ ਹੋ ਗਿਆ। ਮਾਂ ਕਹਿੰਦੀ ਹੈ ਕਿ ਮੇਰੇ ਪੁੱਤ ਦੀ ਲਾਸ਼ ਦੇ ਮੈਨੂੰ ਤਾਂ ਅਖੀਰਲੇ ਇੱਕ ਵਾਰ ਦਰਸ਼ਨ ਹੋ ਜਾਣ। ਤਾਂ ਇਹ ਪੂਰਾ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ, ਮੱਥੇ ਤੇ ਹੱਥ ਮਾਰ ਕੇ ਰੋਂਦਾ ਹੋਇਆ ਪਰਿਵਾਰ ਨਜ਼ਰ ਆ ਰਿਹਾ। ਬਠਿੰਡਾ ਦੇ ਸੰਦੋਹਾ ਤੋਂ ਇਹ ਖਬਰ ਹੈ, ਬੇਹੱਦ ਦਰਦਨਾਕ ਖਬਰ ਹੈ। ਬਠਿੰਡਾ ਦਾ ਤਜਿੰਦਰ ਸਿੰਘ ਨਾਂ ਦਾ ਨੌਜਵਾਨ ਜਿਸ ਦਾ ਕਿ ਕਈ ਸਾਲ ਪਹਿਲਾਂ ਵਿਆਹ ਹੋਇਆ ਸੀਗਾ ਔਰ ਤਕਰੀਬਨ 4 ਮਹੀਨੇ ਜਦੋਂ ਉਸ ਨੌਜਵਾਨ ਨੇ ਜਾਣਾ ਸੀ, ਉਸ ਤੋਂ 4 ਮਹੀਨੇ ਪਹਿਲਾਂ ਉਸ ਦੀ ਘਰਵਾਲੀ ਚਲੀ ਗਈ ਸੀ। 9 ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਕੋਈ ਬੱਚਾ ਨਹੀਂ ਸੀ ਕਿਉਂਕਿ ਉਸ ਦੀ ਘਰਵਾਲੀ ਕੈਨੇਡਾ ਜਾਣਾ ਚਾਹੁੰਦੀ ਸੀ। ਕੈਨੇਡਾ 'ਚ ਵਾਰ-ਵਾਰ ਰਿਫਿਊਜ਼ਲਸ ਆਈਆਂ, ਕੈਨੇਡਾ ਨਹੀਂ ਜਾ ਸਕੇ। ਆਖਰਕਾਰ ਦੋਵੇਂ ਪਤੀ ਪਤਨੀ ਨੇ UK ਜਾਣ ਦਾ ਫੈਸਲਾ ਕੀਤਾ। ਮਾਪਿਆਂ ਦੇ ਇਕਲੌਤੇ ਪੁੱਤ ਦੀ ਇੱਛਾ ਪੂਰੀ ਕਰਨ ਲਈ ਪੁੱਤ ਤੇ ਨੂੰਹ ਨੂੰ ਜ਼ਮੀਨ ਵੇਚ ਕੇ UK ਭੇਜ ਦਿੱਤਾ, ਪਰ ਉੱਥੋਂ ਬੁਰੀ ਖਬਰ ਆਈ ਹੈ ਕਿ ਤਜਿੰਦਰ ਸਿੰਘ ਦੀ ਮੌਤ ਹੋ ਗਈ ਹੈ। ਪਰਿਵਾਰ ਨੂੰ ਬੜਾ ਡੂੰਘਾ ਸਦਮਾ ਲੱਗਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਉਸਦੀ ਕੈਂਸਰ ਪੀੜਤ ਨਿਕਲੀ ਹੈ ਵਿਚਾਰੀ, ਜਿਸ ਦਾ ਇਲਾਜ ਚੱਲ ਰਿਹਾ ਹੈ ਔਰ ਤਜਿੰਦਰ ਦੀ ਮਾਤਾ ਹੁਣ ਆਪਣੇ ਪੁੱਤ ਦੀ ਲਾਸ਼ ਉਡੀਕ ਰਹੀ ਹੈ ਔਰ ਉਸ ਨੂੰਹ ਜਿਹਨੂੰ ਜਿੰਨੀਆਂ ਵੀ ਲਾਹਨਤਾਂ ਪਾਈਆਂ ਜਾਣ ਉਹ ਘੱਟ ਨੇ। ਹਾਲਾਂਕਿ ਉਹਦੇ ਸਹੁਰੇ ਪਰਿਵਾਰ ਨੂੰ ਵੀ ਚਾਹੀਦਾ ਹੈ ਕਿ ਭਾਈ ਆਪਦੀ ਧੀ ਦੇ ਨਾਲ ਗੱਲਬਾਤ ਕੀਤੀ ਜਾਵੇ ਔਰ ਕਿਉਂਕਿ ਹੁਣ ਤਾਂ ਵੈਸੇ ਵੇਲਾ ਲੰਘ ਗਿਆ, ਲੰਘਿਆ ਵੇਲਾ ਕਹਿੰਦੇ ਕਿ ਹੱਥ ਵੀ ਨਹੀਂ ਆਉਂਦਾ ਹੁੰਦਾ। ਤਾਂ ਮੁੰਡਾ ਬਹੁਤ ਚੰਗਾ ਸੀ ਦੱਸਿਆ ਜਾ ਰਿਹਾ, ਚੰਗੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਸੀਗਾ ਔਰ ਪਰਿਵਾਰ ਨੂੰ ਇਹ ਖਦਸ਼ਾ ਕਿ ਉਹਨਾਂ ਦੇ ਪੁੱਤ ਨੂੰ ਤੰਗ ਪਰੇਸ਼ਾਨ ਕਰਕੇ ਮਾਰਿਆ ਗਿਆ ਔਰ ਉਸ ਦੀ ਜ਼ਿੰਮੇਵਾਰੀ ਉਸ ਦੀ ਪਤਨੀ ਤੇ ਬਣਦੀ ਆ। ਔਰ ਨੌਜਵਾਨ ਦੀ ਮੌਤ ਦੀ ਖਬਰ ਤੋਂ ਪਹਿਲਾਂ ਉਹਨਾਂ ਨੂੰ ਇੱਕ ਵੀਡੀਓ ਵੀ ਪਾਈ ਸੀ, ਦੱਸਿਆ ਜਾ ਰਿਹਾ ਕਿ ਜਿਸ 'ਚ ਉਹ ਆਪਣਾ ਦਰਦ ਬਿਆਨ ਕਰ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਹੁਣ ਇਨਸਾਫ ਦੇ ਲਈ ਦੋਹਾਂ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਾਈ ਹੈ ਕਿ ਮਦਦ ਕੀਤੀ ਜਾਵੇ। ਐਮਪੀ ਹਰਸਿਮਰਤ ਕੌਰ ਬਾਦਲ ਤੇ ਰਾਜ ਸਭਾ ਮੈਂਬਰ ਜੋ ਐਮਪੀ ਬਲਵੀਰ ਸਿੰਘ ਨੇ, ਬਲਵੀਰ ਸਿੰਘ ਸੀਚੇਵਾਲ, ਉਹਨਾਂ ਤੋਂ ਵੀ ਮਦਦ ਦੀ ਆਸ ਲਾ ਕੇ ਬੈਠਾ ਪਰਿਵਾਰ ਕਿ ਡੈੱਡ ਬਾਡੀ ਘੱਟੋ ਘੱਟ ਹੁਣ ਵਾਪਸ ਮੰਗਵਾ ਕੇ ਦਿੱਤੀ ਜਾਵੇ। ਤਾਂ ਚਾਵਾਂ ਦੇ ਨਾਲ ਇਹ ਪਰਿਵਾਰ ਜਿਹੜਾ ਹੈ, ਇਹ ਜਿਨ੍ਹਾਂ ਨੇ ਆਪਣੇ ਨੂੰਹ ਤੇ ਪੁੱਤ ਨੂੰ ਭੇਜਿਆ, ਹੁਣ ਇਹ ਪਰਿਵਾਰ ਦੇਖੋ ਤੁਸੀਂ ਕਿ ਉੱਜੜ ਗਿਆ। ਇਹ ਪਰਿਵਾਰ ਵਿਚਾਰਾ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਪਰਿਵਾਰ ਕਹਿ ਕੀ ਰਿਹਾ ਇਹ ਵੀ ਤੁਸੀਂ ਦੇਖੋ। ਔਰ ਇੰਗਲੈਂਡ ਦੇ ਵਿੱਚ ਕੁੜੀ ਹੁਣ ਰਹਿ ਰਹੀ ਹੈ, ਜਿਸ ਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੋਵੇਂ ਇਹ ਪਤੀ ਪਤਨੀ ਸੀਗੇ, ਇੰਗਲੈਂਡ ਦੇ ਵਿੱਚ ਗਏ ਸੀ, ਇੰਗਲੈਂਡ ਜਾ ਕੇ ਉੱਥੇ ਮੌਤ ਹੋ ਗਈ ਹੈ ਨੌਜਵਾਨ ਦੀ। ਤਾਂ ਮੁੰਡੇ ਦੇ ਪਰਿਵਾਰ ਵਾਲਿਆਂ ਨੂੰ ਇਹ ਖਦਸ਼ਾ ਹੈ ਕਿ ਕੁੜੀ ਨੇ ਤੰਗ ਪਰੇਸ਼ਾਨ ਕਰਕੇ ਮੁੰਡੇ ਨੂੰ ਮਾਰਿਆ। ਕੀ ਕਹਿ ਰਿਹਾ ਮੁੰਡੇ ਦਾ ਪਰਿਵਾਰ, ਵਿਚਾਰਾ ਭੁੱਬਾਂ ਮਾਰ ਕੇ ਰੋਂਦਾ, ਉਹ ਸੁਣਾਉਂਦੇ ਆ।
ਐਮਪੀ ਨਾ ਯਾਰ, ਬੈਠੇ ਰਹਿ, ਐ ਨਾ ਕਰ, ਐ ਨਾ।
ਇਹ ਵੀ ਬਸ ਪੁੱਤ ਬਸ। ਕੀ ਕਰਨਾ
ਆਏ ਵੱਟੇ ਗਏ ਓਏ, ਸਭ ਕੁਝ ਵੱਟੇ ਗਏ, ਬਰਬਾਦ ਹੋ ਗਏ ਓਏ।
ਨਾ ਪੁੱਤ ਯਾਰ, ਐ ਨਾ ਕਰ।
ਸਾਡਾ ਘਰ ਪੱਟ ਕੇ ਉਜਾੜਤਾ ਜਮਾ।
ਹਾਏ ਓਏ,
ਨਾ।
ਕਿਵੇਂ ਦੱਸਾਂ ਮੈਂ, ਮੇਰਾ ਭਰਾ ਤੁਰ ਗਿਆ ਓਏ।
ਐ ਨਾ ਕਰਦੇ, ਐ ਨਾ ਕਰ, ਨਹੀਂ।
ਓਏ ਕਿਹੜਾ ਉਹਦਾ ਕਰਕੇ ਦੱਸਾਂ ਮੈਂ, ਮੇਰਾ ਭਰਾ ਤੁਰ ਗਿਆ।
ਭਗਤ ਸੀ, ਐਡਾ ਇੰਟੈਲੀਜੈਂਟ ਸ਼ਰੀਫ ਬੱਚਾ, ਕੀ ਕੁਛ ਕੀਤਾ।
ਹਾਏ ਓਏ, ਵੱਟੇ ਗਏ ਓਏ।
ਨਾ ਯਾਰ ਪੁੱਤ, ਐ ਨਾ ਕਰ। ਬਸ ਠੀਕ, ਠੀਕ ਹੋ ਗਿਆ, ਬਸ ਬਸ ਠੀਕ ਹੋ, ਠੀਕ।
ਆਹ ਕੀ ਦੱਸਾਂ ਓਏ, ਸਾਡਾ ਘਰ ਕਿਵੇਂ ਪੱਟਿਆ ਗਿਆ ਓਏ, ਕਿਵੇਂ ਪੱਟ ਕੇ ਲੈ ਗਈ ਓਏ ਮਾਮਾ ਓਏ, ਕਿਵੇਂ ਦੱਸਾਂ ਓਏ, ਸਾਡਾ ਘਰ ਉਜਾੜਤਾ ਉਹਨੇ ਓਏ।
ਨਾ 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 ਨਾ।
ਬਸ ਰਿੰਪੀ ਬਸ।
ਤੇ ਸੱਦ ਕੇ ਡਰਾ ਡਰਾ ਕੇ ਖਾਈ ਜਾਂਦੀ ਸੀ ਸਾਥੋਂ ਪੈਸੇ। ਹਾਏ ਹਾਏ, ਸਖਤ ਸਖਤ ਸਜ਼ਾ ਦੇ ਦਿਓ ਮੇਰੇ ਪੁੱਤ ਬਾਰੇ। ਮੇਰੇ ਪੁੱਤ ਨੂੰ ਖਾ ਗਈ। ਹਾਏ, ਮੇਰੇ ਪੁੱਤ ਨੂੰ ਖਾ ਗਈ। ਡੈਣ। ਮੈਂ ਕੀ ਕਰਾਂ, ਮੈਨੂੰ ਦੱਸ ਦਿਓ।
ਨੀ ਆਏ ਵੀ ਨਾ ਦੇਖਿਆ ਵੀ ਕੈਂਸਰ ਦਾ ਮਰੀਜ਼ ਆਏ। ਨੀ ਭੈਣੇ, ਆਏ ਵੀ ਨਾ ਦੇਖਿਆ ਵੀ ਕੈਂਸਰ ਦਾ ਮਰੀਜ਼ ਆਏ, ਇਹਦੀ ਮਾਂ ਮਰ ਜੂਗੀ। ਹਾਏ ਨੀ ਭੈਣੇ, ਹਾਏ ਨੀ ਭੈਣੇ, ਮੈਂ ਕੀ ਕਰਾਂ? ਕਹਿੰਦੇ ਤੇ ਦੱਸੋ ਨਾ ਕਿਸੇ ਨੂੰ ਪਿੰਡ 'ਚ। ਮੇਰੇ ਪੁੱਤ ਨੂੰ ਵੀ ਮਜਬੂਰ ਕਰ ਲਿਆ, ਮੇਰੇ ਪੁੱਤ ਨੂੰ ਮਰਵਾਤਾ ਧਮਕੀਆਂ ਦੇ ਦੇ ਕੇ।